ਇਤਨੀ ਅਰਜ਼ ਕਰਨ ਦੀ ਸ਼ਕਤੀ ਹੈ ਨਾਭੀ ਦੇ ਥੱਲੇ ਜਿਹਨੂੰ ਜੀਵਨ ਸ਼ਕਤੀ ਕਹਿੰਦੇ ਨੇ ਜਿਹਨੂੰ ਮਨ ਦੀ ਸ਼ਕਤੀ ਕਹਿੰਦੇ ਨੇ ਜਿਹਨੂੰ ਅਧਿਆਤਮਿਕ ਸ਼ਕਤੀ ਕਹਿੰਨਨ ਸੁੱਤੀ ਪਈ ਹੈ ਉਹਨੂੰ ਜਗਾਣਾ ਹੈ ਇਸ ਵਾਸਤੇ ਸਾਇਬ ਕਹਿੰਦੇ ਨੇ ਬੰਦਾ ਸੁੱਤਾ ਪਿਆ ਹੈ ਜਾਗੇ ਆਇਆ ਨਹੀਂ ਹੈ ਤੇ ਜਦ ਸਤਿਗੁਰ ਕਹਿੰਦੇ ਨੇ ਬੰਦਾ ਜਾਗਿਆ ਜੋ ਹੈ ਸੁੱਤਾ ਪਿਆ ਹੈ ਤਾਂ ਮਤਲਬ ਹੈ ਕੁੰਡਲਨੀ ਸੁੱਤੀ ਪਈ ਉਹਨੂੰ ਕੋਈ ਕੁੰਡਲਨੀ ਕਹਦੇ ਮਨ ਸੁੱਤਾ ਪਿਆ ਸਿਮਰਨ ਕਿਉਂ ਕਰਨਾ ਹੈ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਏ ਸੁੱਤੇ ਮਨ ਨੂੰ ਜਗਾਣਾ ਹੈ ਸੁੱਤੀ ਜੀਵਨ ਸ਼ਕਤੀ ਨੂੰ ਜਗਾਣਾ ਹੈ ਸੁੱਤੀ ਹੋਈ ਕੁੰਡਲਣੀ ਨੂੰ ਜਗਾਣਾ ਹੈ ਤੇ ਜਾਗਣ ਦੇ ਨਾਲ ਕੀ ਕੁਝ ਹੁੰਦਾ ਹੈ ਅੱਜ ਇਹ ਗੱਲ ਬਣ ਜਾਏਗੀ ਤੂਬਾ ਖਾਨਾ ਹੈ ਤੂਬਾ ਹੱਜੂ ਮੇਰੇ ਵੇ ਉਹ ਤੇ ਤੇਰੇ ਖਾਨੇ ਦੇ ਚ ਹੈ ਇਸ ਘਰ ਦੇ ਚ ਹੈ ਤੂੰ ਕਿੱਥੇ ਹੱਜ ਕਰਨ ਜਾ ਰਹੇ ਹੈ ਕਿੱਥੇ ਜਾ ਰਹੇ ਹੈ ਐਵੇਂ ਭਟਕਦਾ ਥੋੜਾ ਜਿਹਾ ਉਸ ਦਰਦ ਤੇ ਜਾਣ ਵੀ ਕੋਸ਼ਿਸ਼ ਕਰ ਉਹ ਦਰ ਕੈਸਾ ਹੈ ਭਗਤ ਕਬੀਰ ਕਹਿੰਦੇ ਨੇ ਮੁਕਤ ਦਵਾਰਾ ਸੰਕੁਰਾ ਉਹ ਦਰ ਸੰਕੁਰਾ ਹੈ ਛੋਟਾ ਹੈ ਬਹੁਤ ਛੋਟਾ ਹੈ ਤੇ ਕਬੀਰ ਨੂੰ ਪੁੱਛੀਓ ਦਰ ਕਿੰਨਾ ਕੁ ਛੋਟਾ ਹੈ ਸੰਕੁਰਾ ਹੈ ਰਾਈ ਦਸੈ ਭਾਇ ਉਹ ਰਾਈ ਦੇ ਦਾਣੇ ਦਾ ਦਸਵਾਂ ਹਿੱਸਾ ਕਰੋ ਕਿੰਨਾ ਕਹ ਰਹੇ ਜੰਦਾ اور میں عرض کرا کہ درے مہا دے بچنا نو کبھی دی کلپنا نہ سمجھ لینا یتھارت بچن نے ست بچن نے امرت مئی بچن نے خسم دے بول نے رب دے بول نے اور جیون دے گہرے تل چو نکلے نے کبیر مکت دوارا سنکرا رائی دسیں بھائے رائی دے دانے دا دس حصہ او جڑا دروازہ ہے اینا چھوٹا ہے ਮਨ ਤੋਂ ਮੈਗਲ ਹੋਇ ਰਹਾ ਨਿਕਸਿਓ ਕਿਉਂ ਕਰ ਜਾਏ ਮਨ ਇਤ ਹਾਥੀ ਹੈ ਮੈਗਲ ਹਾਥੀ ਹੁਣ ਹਾਥੀ ਲੰਗੇ ਤੇ ਕਿਵੇਂ ਲੰਗੇ ਉਸ ਦਰਵਾਜ਼ੇ ਚ ਮੈਂ ਦੇਖਿਆ ਜਿਸ ਬੰਦੇ ਦੀ ਅਕਲ ਬੜੀ ਮੋਟੀ ਹੋਵੇ ਨਾ ਪੰਜਾਬ ਹਰਿਆਣੇ ਦੇ ਚ ਰਾਜਸਥਾਨ ਦੇ ਚ ਕਹਿੰਦੇ ਜੇ ਦੀ ਅਕਲ ਥੋੜੀ ਹੈ ਮੱਜ ਜਾਏ ਤੇ ਇਤੇ ਮੱਜ ਜਾਏ ਬਹੁਤ ਮੋਟੀ ਅਕਲ ਹੈ ਬਹੁਤ ਥੁੱਲੀ ਅਕਲ ਹੈ ਉਨੀ ਮੋਟੀ ਅਕਲ ਇਹ ਮੱਝ ਕਿਵੇਂ ਲੰਗੇ ਉਸ ਦਰਵਾਜ਼ੇ ਚ ਯੂਕੇ ਦੇਚ ਉੱਤਰੀ ਭਾਰਤ ਦੇਚ ਕਬੀਰ ਦੇ ਸਮੇਂ ਚ ਜਿਸ ਦੀ ਅਕਲ ਬਹੁਤ ਮੋਟੀ ਹੋਵੇ ਜਿਹਦਾ ਮਨ ਬਹੁਤ ਮੋਟਾ ਹੈ ਜਿਹਦੀ ਬੁੱਧੀ ਬਹੁਤ ਮੋਟੀ ਹੈ ਮੋਟੀਆਂ ਗੱਲਾਂ ਨੂੰ ਸਮਝਦਾ ਛੋਟੀਆਂ ਬਾਰੀਕ ਨੂੰ ਨਹੀਂ ਉਹਨੂੰ ਕਹਿ ਦਿੰਦੇ ਸਨ ਤੇਰੀ ਅਕਲ ਥੋੜੀ ਹੈ ਹਾਥੀ ਹੈ ਜਿਵੇਂ ਹਾਥੀ ਤੂੰ ਬੰਦਾ ਥੋੜੀ ਹੈ ਹਾਥੀ ਹੈ ਤੇਰੀ ਅਕਲ ਥੋੜੀ ਹੈ ਹਾਥੀ ਹੈ हरियाणा राजस्थान ਤੇ ਪੰਜਾਬ ਵਿੱਚ ਅੱਜ ਵੀ ਕੰਨਾਂ ਦੀ ਅਕਲ ਥੋੜੀ ਐ ਮੱਝ ਹੈ ਬਹਸ ਹੈ ਰਾਜਸਥਾਨ ਵਿੱਚ ਹਿੰਦੀ ਵਿੱਚ ਬੋਲਦੇ ਨੇ ਬੇਸ਼ਕੀ ਅਕਲ ਥੋੜੀ ਐ ਬਹਸ ਹੈ ਇਹ ਤਾਂ ਬਹਸ ਹੈ ਅਕਲ ਥੋੜੀ ਐ ਭਾਅ ਇੰਨੀ ਮੋਟੀ ਅਕਲ ਐ ਇੰਨੇ ਮੋٹے ਦਿਮਾਗ ਦਾ ਬੰਦਾ ਹੈ ਉਹ ਮੋਟੀਆਂ ਗੱਲਾਂ ਸਮਝਦਾ ਹੈ ਬਾਰੀਕ ਸਮਝਦਾ ਹੀ ਕੋਈ ਨਹੀਂ ਤੇ ਹਰ ਜੀ ਅਤ ਸੂਖਮ ਹੈ ਸਤਗੁਰੂ ਦੀ ਬਾਣੀ ਕਹਿ ਰਹੀ ਹੈ ਹਰੀ ਤੇ અત્યੰਤ ਸੂਖਮ ਅਤੀ ਸੂਖਮ ਤੇ ਉਹਨੇ ਮੋਟੀ ਅਕਲ ਵਾਲਾ ਸਮਝੇ ਤੇ ਕਿਵੇਂ ਸਮਝੇ ਮੋਟੀ ਅਕਲ ਵਾਲਾ ਬੰਦਾ ਗੁਰਬਾਣੀ ਦੀ ਵਿਚਾਰ ਨਹੀਂ ਸੁਣ ਸਕਦਾ ਇੰਨੀ ਮਾਇਰਸ ਕਰ ਮੋਟੀ ਅਕਲ ਵਾਲਾ ਗੁਰਬਾਣੀ ਨਾਲ ਨਹੀਂ ਜੁੜ ਸਕੇਗਾ ਫਿਰ ਕੀ ਕੀਤਾ ਜਾਏ ਪਹਿਲੇ ਸਤ ਸੰਗ ਕਰਦਿਆਂ ਕਰਦਿਆਂ ਅਕਲ ਬਾਰੀਕ ਕਰੇ ਅਕਲ ਸੂਖਸ਼ਮ ਕਰੇ ਮੋਟੀ ਅਕਲ ਨਾਲ ਗੱਲ ਨਹੀਂ ਬਣੇਗੀ ਕਹਿੰਦੇ ਜਿਹੜਾ ਬੰਦਾ ਜਿੰਨਾ ਨਸ਼ਾ ਲਵੇ ਉਤਨੀ ਅਕਲ ਮੋਟੀ ਹੁੰਦੀ ਜਿਹੜਾ ਬੰਦਾ ਜਿੰਨਾ ਜਪ ਕਰੇ ਅਕਲ ਬਾਰੀਕ ਹੁੰਦੀ ਹੈ ਸੂਖਮ ਹੁੰਦੀ ਹੈ ਇਸ ਵਾਸਤੇ ਨਸ਼ਈ ਬੰਦਿਆਂ ਦੀ ਅਕਲ ਮੋਟੀ ਹੋ ਜਾਏਗੀ ਰੱਬ ਦੀ ਗੱਲ ਨਹੀਂ ਸਮਝ ਸਕਣਗੇ ਸੰਸਾਰ ਦੀ ਸਮਝ ਸਕਣਗੇ ਸੰਸਾਰ ਮੋਟਾ ਹੈ ਅਸਤੂਲ ਹੈ ਪਦਾਰਥ ਦੀ ਗੱਲ ਸਮਝਣਗੇ ਪਰਮਾਤਮਾ ਦੀ ਗੱਲ ਨਹੀਂ ਸਮਝਣਗੇ ਸੰਸਾਰ ਦੀ ਗੱਲ ਸਮਝਣਗੇ ਨਿਰੰਕਾਰ ਦੀ ਗੱਲ ਨਹੀਂ ਸਮਝਣਗੇ ਤੇ ਇਸ ਚੱਕਰ ਚ ਨਾ ਪੈਣਾ ਜਿਹੜੇ ਵਿਗਿਆਨਕ ਨੇ ਸਾਇੰਸ ਦਾਣ ਨੇ ਉਹਨਾਂ ਕੋਲ ਅਕਲ ਬਾਰੀਕ ਹੈ ਕਤਈ ਨਹੀਂ ਮੋਟੀ ਅਕਲ ਹੈ ਉਹ ਵੀ ਪਦਾਰਥ ਦੀ ਖੋਜ ਕਰ ਸਕਦੇ ਨੇ ਪਰਮਾਤਮਾ ਦੀ ਖੋਜ ਨਹੀਂ ਕਰ ਸਕਦੇ ਰਮਾਤਮਾ ਦੀ ਖੋਜ ਤੇ અત્યੰਤ ਸੂਖਸ਼ਮ ਹੈ અત્યੰਤ ਸੂਖਸ਼ਮ ਤੇ ਕਬੀਰ ਨੇ ਆਪਣੇ ਢੰਗ ਨਾਲ ਕਹਿ ਦਿੱਤਾ ਉਹ ਜਿਹੜਾ ਮੋਕਸ਼ ਦਾ ਦਵਾਰ ਹੈ ਉਹ ਜਿਹੜਾ ਰੱਬ ਦਾ ਦਵਾਰ ਹੈ ਉਹ ਜਿਹੜਾ ਧਰਮ ਦਾ ਦਵਾਰ ਹੈ ਜਿੱਥੋਂ ਲੰਘ ਕੇ ਰੱਬ ਨੂੰ ਮਿਲਣਾ ਹੈ ਉਹ ਦਰਵਾਜ਼ਾ ਤੇ ਰਾਈ ਦਸਾਂ ਭਾਈ ਰਾਈ ਦਾ ਦਾਣਾ ਬਹੁਤ ਛੋਟਾ ਹੁੰਦਾ ਹੈ ਤੇ ਉਹਦਾ ਦਸਵਾਂ ਇਸ਼ਾਰਾ ਕਰੋ ਤੇ ਪੱਲੇ ਤੇ ਕੁਝ ਵੀ ਨਹੀਂ ਕਹੇਗਾ ਇਤਨਾ ਸੂਖਸ਼ਮ ਉਹ ਦਰਵਾਜ਼ਾ ਤੇ ਮਨ ਤੋਂ ਮੈ ਗਲ ਹੋਏ ਰਹਾ ਨੇਕਸ਼ੋ ਕਿਉਂ ਕਰ ਜਾਏ ਅਕਲ ਮੋਟੀ ਹੋਵੇ ਤਾਂ ਮੈਂ ਦੇਖਿਆ ਗੁਰਪੁਰਬ ਦੇ ਦਿਨਾਂ 'ਚ ਭਾਰਤ ਦੇ 'ਚ ਕਦੇ ਨ ਕੋਈ ਟੋਏ ਟੱਪੇ ਹੋਣੇ ਚਾਹੀਦੇ ਨ ਕੋਈ ਸਿੰਗਰ ਹੋਣ ਚੰਗੇ ਕੋਈ ਬੀਤ ਸੰਗੀਤ ਦੀ ਮਹਿਫਿਲ ਲਗੇ ਕੀ ਕਥਾ ਕਹਾਣੀਆਂ ਇਤਿਹਾਸਾ ਦੀਵਾਰ ਇਹ ਮੈਂ ਕਈਆਂ ਦੀ ਜ਼ੁਬਾਨ ਤੋਂ ਸੁਣਿਆ ਤੇ ਇੱਕ ਥਾਂ ਤੇ ਤੇ ਮੈਂ ਬਹੁਤ ਔਖਾ ਹੋ ਗਿਆ ਕਿ ਅਸਾ ਦੀਵਾਰ ਦਾ ਕੀਰਤਨ ਬੜੇ ਪ੍ਰਸਿੱਧ ਰਾਗੀਆਂ ਨੇ ਕੀਤਾ ਔਰ ਬੜੇ ਸੋਚੇ ਜੇ ਠੰਗ ਨਾਲ ਇੱਕ ਮਹਾਪੁਰਖ ਨੇ ਫਿਰ ਸ਼ਬਦ ਦੀ ਕਥਾ ਕੀਤੀ। ਦਾਸ ਨੇ ਬਾਦ ਵਿੱਚ ਵਿਚਾਰਾਂ ਕੀਤੀਆਂ ਖੁੱਲੀਆਂ। ਤੇ ਬਾਦ ਵਿੱਚ ਮੁਕੀ ਸਜਣ ਖੜਾ ਹੋ ਕੇ ਕਹਿਣ ਲੱਗਾ ਸਾਹ ਸਮਝੀ ਹੁਣ ਸਪੈਸ਼ਲ ਦੀਵਾਨ ਸ਼ੁਰੂ ਹੋਣ ਲੱਗਾ ਹੈ। ਬਾਕੀ ਤੇ ਸਾਰੇ ਮੀ ਆਰਡਨਰੀ ਸੀ। ਹੁਣ ਸਪੈਸ਼ਲ ਦੀਵਾਨ। ਉਹ ਟੋਏ ਟੱਪੇ ਸ਼ੁਰੂ ਹੋ ਗਏ। ਤੇ ਮੈਂ ਕਹ ਜੇ ਇਹ ਹੀ ਸਪੈਸ਼ਲ ਦੀਵਾਨ ਹੈ। ਤੋ ਕਹਿਣਾ ਪੈ ਗਿਆ ਬੰਦੇ ਨਹੀਂ ਬੈਠੇ ਹਾਥੀ ਬੈਠੇ ਸਨ ਮੱਝ ਬੈਠੀ ਸੀ ਔਰ ਕੀ ਮਨ ਤੋ ਮੈ ਗਲ ਹੋਇ ਰਹਾ ਨਿਕਸ਼ੋ ਕਿਉਂ ਕਰ ਜਾਏ ਆਸਾ ਦੀਵਾਰ ਤੇ ਬਹੁਤ ਸੂਖਸ਼ਮ ਸ਼ਬਦ ਦੀ ਵਿਚਾਰ ਤੇ ਬਹੁਤ ਸੂਖਸ਼ਮ ਤੇ ਇਸ ਨਿੱਕੇ ਜਿਹਾਂ ਦਰਵਾਜ਼ੇ ਚ ਮੱਝ ਲੰਗੇ ਤੇ ਕਿਵੇਂ ਲੰਗੇ ਤੇ ਜੇ ਲੰਗਣ ਦੀ ਕੋਸ਼ਿਸ਼ ਵੀ ਕੀਤੀ ਤੇ ਸਿੰਘ ਆਪਣੇ ਤੜਾਏਗੀ ਲੰਘ ਤੇ ਨਹੀਂ ਸਕੇਗੀ ਕਿਸ ਤਰ੍ਹਾਂ ਲੰਗੇਗੇ ਛੋਟਾ ਦਰਵਾਜ਼ਾ ਲੰਗੇ ਹੁਣ ਮੱਝ ਕਿਵੇਂ ਲੰਗੇ ਇਹ ਹਾਥੀ ਲੰਗੇ ਤੇ ਕਿਵੇਂ ਲਗੇ ਹਾਲਾਂਕਿ ਮਾਜ ਨਾਲੋ ਹਾਥੀ ਬਹੁਤ ਵੱਡਾ ਤੇ ਕਬੀਰ ਨੇ ਹਾਥੀ ਦੀ ਤਸ਼ਬੀਹ ਦਿੱਤੀ ਮਨ ਤੋਂ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ ਬੰਦੇ ਦੀ ਅਕਲ ਤੇ ਹਾਥੀ ਹੋ ਗਈ ਰੱਬ ਦੀ ਗੱਲ ਸਮਝੇ ਤੇ ਕਿਵੇਂ ਸਮਝੇ ਤਾਂ ਮੈਂ ਅਰਜ਼ ਕਰਾਂ ਗੁਰਦੁਆਰਿਆਂ ਦੇ ਵਿੱਚ ਤਾਲ ਮੇਲ ਨਹੀਂ ਬੈਠਦਾ ਗੁਰਬਾਣੀ ਨਾਲ ਤਾਲ ਮਿਲ ਕਿਸ ਤਰ੍ਹਾਂ ਬੈਠੇ ਇਹ ਸੂਖਸ਼ਮ ਅਕਲ ਮੋਟੀ ਮੈਂ ਗੁਸਤਾਖੀ ਤੇ ਨਹੀਂ ਕਰ ਰਿਹਾ ਇੱਕ ਸ਼ਬਦ ਦਾ ਆਧਾਰ ਬਣਾ ਕੇ ਅਰਜ਼ ਕਰ ਰਿਹਾ ਕਬੀਰ ਦੀ ਪੰਧਤੀ ਨਾ ਹੁੰਦੀ ਤੇ ਮੇਰੇ ਚ ਕਹਿਣ ਦੀ ਜੁਰਤ ਵੀ ਨਹੀਂ ਸੀ ਤੇ ਮੈਂ ਕਹਿ ਵੀ ਨਹੀਂ ਸਕਦਾ ਸੀ ਪਰ ਕਬੀਰ ਦਾ ਸਹਾਰਾ ਕੋਲ ਹੈ ਇਸ ਵਾਸਤੇ ਮੈਂ ਕਹਿ ਰਿਹਾ ਕਿ ਮਨ ਤੋ ਮੈਗਲ ਹੋਇ ਰਹਾ ਨਿਕਸਿਓ ਕਿਉਂ ਕਰ ਜਾ ਮਨ ਤੇ ਹਾਥੀ ਹੈ ਮਨ ਤੇ ਮੱਜ ਹੈ ਤੇ ਉਹ ਦਰਵਾਜ਼ਾ અત્યੰਤ ਸੂਖਸ਼ਮ অতি ਸੂਖਸ਼ਮ ਜਿੱਥੋਂ ਲੰਘਣਾ ਹੈ ਤੇ ਹੁਣ ਕੀ ਕਰੀ ਹੈ ਇਸ ਮੱਝ ਨੂੰ ਸੂਖਸ਼ਮ ਕਰਨਾ ਹੈ ਇਸ ਹਾਥੀ ਨੂੰ ਸੂਖਸ਼ਮ ਕਰਨਾ ਹੈ ਔਰ ਗੁਸਤਾਖੀ ਮਾਫ ਹਜ਼ਾਰਾਂ ਦੇ ਇਕੱਠ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਦੇ ਵਿੱਚ ਉਂਗਲੀਆਂ ਤੇ ਗਿਣੇ ਜਾਣ ਵਾਲੇ ਬੰਦੇ ਹੋਣਗੇ ਜਿਨ੍ਹਾਂ ਦੀ ਮਤ ਸੂਖਸ਼ਮ ਹੋਵੇਗੀ ਵਰਨਾ ਕਲਮੋਟੀ ਹੁੰਦੀ ਪੰਜਾਹ ਪੰਜਾਹ ਸਾਲ ਤੋਂ ਗੁਰਦੁਆਰੇ ਆ ਰਹੇ ਨੇ ਤੇ ਫਿਰ ਪੁੱਛ ਲੈਂਦੇ ਨੇ ਗੈਣੀ ਜੀ ਮੂਲ ਮੰਤਰ ਕਿਹੜਾ ਹੈ ਜੀ ਗੁਰਮੰਤਰ ਕਿਹੜਾ ਤੇ 50 ਸਾਲ ਤੋਂ ਤੂੰ ਕੀ ਕਰਦਾ ਪਿਆ ਫਿਰ ਕਰਦਾ ਕੀ ਪਿਆ 50 ਸਾਲ ਤੋਂ ਇੱਥੇ ਆਇਆ ਤੈਨੂੰ ਇੰਨਾ ਵੀ ਨਹੀਂ ਪਤਾ ਤੇ ਖੇਮਾ ਕਰਨੀ ਕਹੀ ਤੇ ਐ ਵੀ ਪੁੱਛ ਰਹੇ ਨੇ ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਹੈ ਇਹ ਕਿਹੜੀਆਂ ਨੇ ਤੇ ਪੁਰਖਾ ਜਿਹੜਾ ਤੂੰ 5 ਸਾਲ ਤੋਂ ਆ ਰਹੇ ਹਾਂ ਤੂੰ ਪੰਜ ਬਾਣੀਆਂ ਵੀ ਚੇਤੇ ਨਹੀਂ ਕਰ ਸਕਿਆ ਤੈਨੂੰ ਇੰਨਾ ਵੀ ਨਹੀਂ ਪਤਾ 5 ਸਾਲ ਦਾ ਗੁਰਦੁਆਰੇ ਆ ਰਹੇ ਹਾਂ ਤੇ ਪੰਜ ਬਾਣੀਆਂ ਦਾ ਵੀ ਤੈਨੂੰ ਬੋਧ ਨਹੀਂ ਹੈ ਤਾਂ ਫਿਰ ਕੀ ਕਰਦਾ ਪਿਆ ਇੱਥੇ ਆ ਕੇ ਇਥੇ ਆ ਕੇ ਇੰਨੀ ਗੱਲ ਵੀ ਤੂੰ ਨਹੀਂ ਸਮਝੇ ਪਰ ਸਮਝੇ ਤੇ ਕਿਸ ਤਰ੍ਹਾਂ ਸਮਝੇ ਅਕਲ ਹਾਥੀ ਅਕਲ ਮੱਝ ਦਰਵਾਜ਼ਾ ਛੋਟਾ ਜਿੱਤੋਂ ਲੰਘਣਾ ਹੈ ਮਨ ਤੋਂ ਮੈਂ ਗੱਲ ਹੋਏ ਰਹਾ ਨਿਕਸ਼ੇ ਉਹ ਕਿਉਂ ਕਰ ਜਾਏ ਕਹਿੰਦੇ ਜੈਸੇ ਜੈਸੇ ਬੰਦੇ ਦੀ ਅਕਲ ਬਾਰੀਕ ਹੋਵੇਗੀ ਸੂਖਸ਼ਮ ਹੋਵੇਗੀ ਵੈਸੇ ਵੈਸੇ ਪ੍ਰਮਾਤਮਾ ਦੀ ਸਮਝ ਪੈਗੀ ਗੁਰੂ ਦੀ ਸਮਝ ਪੈਗੀ ਮੋਟੀ ਅਕਲ ਦੇ ਨਾਲ ਨਹੀਂ ਸਮਝ ਪੈਗੀ ਮੋਟੀ ਅਕਲ ਪਦਾਰਥ ਨੂੰ ਸਮਝ ਸਕਦੀ ਹੈ ਮੋਟੀ ਅਕਲ ਧਨ ਨੂੰ ਸਮਝ ਸਕਦੀ ਹੈ ਮੋਟੀ ਅਕਲ ਰੰਗ ਰੂਪ ਨੂੰ ਸਮਝ ਸਕਦੀ ਹੈ ਮੋਟੀ ਅਕਲ ਪ੍ਰਮਾਤਮਾ ਨੂੰ ਨਹੀਂ ਸਮਝ ਸਕਦੀ ਤੋ ਕਬੀਰ ਮੁਕਤ ਦਵਾਰਾ ਸੰਕੁਰਾ ਮੁਕਤ ਦਵਾਰਾ ਧਰਮ ਦਵਾਰ ਗੁਰੂ ਦਵਾਰ ਗੁਰ ਦਵਾਰਾ ਤੇ ਬਹੁਤ ਸੂਖਸ਼ਮ ਇਹ ਉਦਾਦਰ ਤੇ ਬਹੁਤ ਸੂਖਸ਼ਮ ਜਿੱਥੋਂ ਲੰਘ ਕੇ ਗੁਰੂ ਨੂੰ ਮਿਲਣਾ ਹੈ وہ دروازہ بہت چھوٹا کن چھوٹا ہے؟ رائی دسیں اسے نو گرنانک دیو جی مہاراج جیت در فران اداسی سو در کوئی آئے کہے جس در لبدہ لبدہ اپرام ہو گیا میں اداسی ہو گیا تھک گیا تروٹ گیا کوئی دسے او دروازہ کتنے میں بتھیرے تے ٹکرا مار لیے وہ در کتنے ہے وہ گھر کتنے ہے جت در وسے کون در دران بھی تر در کون لہے جس در کار پھرا اداسی اپرام جگت تو اپرام ہو کے میں لب رہا تو میں اتنی عرض کرا اپرام بندے نہیں لبنا دوجے نے لبنا ہی نہیں اس پاس اس وقت میں نہ جا مختصر عرض کر ਦਰਵਾਜ਼ਾ ਸੂਖ ਸਮ ਹੈ અત્યੰਤ ਸੂਖ ਸਮ ਹੈ ਭਾਵ ਰੱਬ ਦੀ ਗੱਲ ਬੜੀ ਬਾਰੀਕ ਹੈ ਗੁਰੂ ਦੀ ਗੱਲ ਬੜੀ ਬਾਰੀਕ ਹੈ ਤੇ ਮੋਟੀ ਅਕਲ ਨਹੀਂ ਸਮਝ ਸਕੇਗੀ ਕੀ करिए ਰੋਜ਼ ਦੇ satsang ਦੇ ਇਸ ਵਾਸਤੇ ਮੈਂ ਮੈਂ ਕਿ ਅਕਲ ਬਾਰੀਕ ਹੋਵੇ ਬੁੱਧੀ ਸੂਖਮ ਹੋਵੇ ਮਤ ਸੂਖਮ ਹੋਵੇ ਜਿਵੇਂ ਜਿਵੇਂ ਮਤ ਸੂਖਮ ਹੁੰਦੀ ਹੈ ਸੂਖਮ ਮਤ ਫਿਰ ਆਪਣੀ ਨਹੀਂ ਹੁੰਦੀ ਗੁਰੂ ਦੀ ਆਉਂਦੀ ਉਹ ਫਿਰ ਗੁਰੂ ਦੀ ਮਤ ਉਹ ਤੇ ਫਿਰ ਪ੍ਰਮਾਤਮਾ ਦੀ ਮਤ لئی میری بدلی صد پائی جڑی میری پہلی بھیٹی بچا لی حیران ہو گئے ہر لفظ ہے ہر ہر پتا آخری ارتھ کی نے چور یہ اخری ارث یہ نہیں شب کوش اور کچھ ارث نہیں اور اے بھارت دے رشی منیاں دی ہمت ہے کہ انہوں نے رب نو ایک اے نام بھی دے دیتا چور کہو کبیر بدھ ہر لئی میری میری بدھی ہری نے ہر لئی چُرہ لئی اس چور نے چُرہ لئی اور کھما کرنے تسی ہی گئے یہ تی اصبے شبت ہے پر چور جڑا آنکھ ہے مجبورن آنکھ ہے ਕੰਨ ਚੋਰ ਘਰ ਦੇ ਚ ਆਏ ਤੇ ਪਤਾ ਨਹੀਂ ਚਲਦਾ ਕੁਝ ਨਹੀਂ ਪਤਾ ਚਲਦਾ ਉਹਦੇ ਆਣ ਦਾ ਟਾਂਗ ਹੀ ਐਸਾ ਅਗਰ ਉਹਦੇ ਆਣ ਦਾ ਪਤਾ ਚਲ ਜਾ ਤੋ ਖਾਕ ਚੁਰਾਵੇਗਾ ਕਿਸ ਤਰ੍ਹਾਂ ਚੁਰਾਵੇਗਾ ਉਹਦੇ ਆਣ ਦਾ ਪਤਾ ਨਹੀਂ ਚਲਦਾ ਔਰ ਉਹ ਜੋ ਕੁਝ ਲੈ ਜਾਂਦਾ ਹੈ ਉਹ ਵੀ ਨਹੀਂ ਪਤਾ ਚਲਦਾ ਕਦੋਂ ਪਤਾ ਚਲਦਾ ਹੈ ਜਦੋਂ ਲੈ ਜਾਂਦਾ ਹੈ ਚਲੀ ਜਾਂਦੀ ਹੈ ਉਦੋਂ ਪਤਾ ਚਲਦਾ ਲੈ ਗਈ ਜਿਸ ਵਕਤ ਪ੍ਰਮਾਤਮਾ ਮਨੁੱਖ ਦੇ ਅੰਤਰਾਤਮਿਕ ਪ੍ਰਵੇਸ਼ ਕਰਦਾ ਨਹੀਂ ਪਤਾ ਚਲਦਾ ਬੜੇ ਸੁਖ ਸਮਰੂਪ ਵਿੱਚ ਆਉਂਦਾ ਇਹ ਤੇ ਉਦੋਂ ਪਤਾ ਚੱਲਦਾ ਜਦ ਜ਼ਿੰਦਗੀ ਬਦਲ ਗਈ ਸਭ ਕੁਝ ਬਦਲ ਗਿਆ ਕਹਿੰਦਾ ਹੈ ਇਹ ਤੇ ਗੱਲ ਕੁਝ ਹੋਰ ਇਸ ਨੂੰ ਸਤਿਗੁਰ ਕਹਿੰਦੇ ਨੇ ਘਾਲ ਨਾ ਮਿਲਿਓ ਸੇਵ ਨਾ ਮਿਲਿਓ ਮਿਲਿਓ ਆਏ ਅਚਿੰਤਾ ਬੜੀ ਘਾਲ ਨਾ ਘਾਲੀ ਗੱਲ ਨਹੀਂ ਬਣੀ ਬੜੀ ਸੇਵਾ ਕੀਤੀ ਗੱਲ ਨਹੀਂ ਬਣੀ ਬੜੇ ਜਪ ਤਪ ਕੀਤੇ ਗੱਲ ਨਹੀਂ ਬਣੀ ਇੱਕ ਦਿਨ ਅਚਨਚੇਤ ਗੱਲ ਬਣ ਗਈ ਅਚਨਚੇਤ ਕੁਝ ਪਤਾ ਵੀ ਨਹੀਂ ਜ਼ਿੰਦਗੀ ਬਦਲ ਗਈ ਸਾਰੀ ਜੀਵਨ ਬਦਲ ਗਿਆ ਸਾਰਾ ਕਬੀਰ ਕੰਨ ਜਿਹੜੀ ਮੇਰੀ ਮੋਟੀ ਮਤ ਸੀ ਨਾ ਤਾਂ ਰੱਬ ਚੁਰਾ ਕੇ ਲੈ ਗਿਆ ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਦ ਪਾਈ ਚੋਰ ਚੁਰਾ ਕੇ ਲੈ ਜਾਂਦਾ ਹੈ ਬਦਲੇ ਚ ਕੁਝ ਨਹੀਂ ਦਿੰਦਾ ਕੁਝ ਰੱਖਦਾ ਉਥੇ ਥੋੜੀ ਹੈ ਪਰ ਰੱਬ ਐਸਾ ਚੋਰ ਹੈ ਬੰਦੇ ਦੀ ਮੋਟੀ ਮਤ ਚੁਰਾ ਕੇ ਲੈ ਜਾਂਦਾ ਆਪਣੀ ਸੂਖਸ਼ਮਤ ਦੇ ਕੇ ਚਲਾ ਜਾਂਦਾ ਉਹ ਰੱਖ ਜਾਂਦਾ ਹੈ ਉਹ ਚੋਰ ਐਸਾ ਹੈ ਐਸ ਵਾਸਤੇ ਸਨਮਾਨਿਤ ਹੈ ਵਰਨਾ ਚੋਰ ਜੋ ਕੁਝ ਲੈ ਜਾਂਦਾ ਬਦਲੇ ਚ ਰੱਖਦਾ ਕੁਝ ਨਹੀਂ ਹੈ ਪਰ ਪ੍ਰਮਾਤਮਾ ਐਸਾ ਚੋਰ ਹੈ ਦੁੱਖ ਚੁਰਾ ਲੈਂਦਾ ਬਦਲੇ ਚ ਸੁਖ ਦੇ ਜਾਂਦਾ ਸੋਗ ਤੇ ਚਿੰਤਾ ਚੁਰਾ ਲੈਂਦਾ ਪਰਮ ਆਨੰਦ ਦੇ ਜਾਂਦਾ ਹੈ ਭੈ ਚੁਰਾ ਲੈਂਦਾ ਨਿਰਭੈ ਦੇ ਜਾਂਦਾ ਹੈ ਔਗਣ ਚੁਰਾ ਲੈਂਦਾ ਗੁਣ ਦੇ ਜਾਂਦਾ ਕਬੀਰ ਕਹਿੰਦੇ ਮੇਰੀ ਮਤ ਚੁਰਾ ਲੈ ਗਿਆ ਆਪਣੀ ਮਤ ਦੇ ਗਿਆ ਕਹੋ ਕਬੀਰ ਬੁੱਧ ਹਰ ਲਈ ਮੇਰੀ ਹਰ ਹੁਣ ਚੋਰ ਚੁਰਾ ਲਈ ਔਰ ਜਦ ਸ਼ਬਦ ਕੋਸ਼ ਦੇ ਚ ਮੈਂ ਇਸ ਦੇ ਅਰਥ ਪੜੇ ਯਕੀਨ ਜਾਣਾ ਮੈਨੂੰ ਯਕੀਨ ਨਹੀਂ ਹੁੰਦਾ ਸੀ ਭਈ ਹਰੀ ਦੇ ਅਰਥ ਚੋਰ ਹਰਨ ਹੋ ਗਿਆ ਫਲਾਣੇ ਨੇ ਹਰ ਲਿਆ ਚੁਰਾ ਲਈ ਖੋ ਲਈ ਔਰ ਸਭ ਤੋਂ ਜ਼ਿਆਦਾ ਨਾਮ ਪਰਮਾਤਮਾ ਦਾ ਹਿੰਦੁਸਤਾਨ ਦੇ ਚ ਹਰੀ ਲਿਆ ਜਾਂਦਾ ਹਰੀ ਚੋਰ ਚੋਰ ਕਮਾਲ ਦੀ ਗੱਲ ਇਹ ਨਾਮ ਦਰਸ ਲਵਾ ਕਹੀਏ ਜੈਸੇ ਜੈਸੇ ਉਸ ਦੇ ਨੇੜੇ ਆਉਣਾ ਦੁੱਖ ਚੁਰਾ ਲੈਂਦਾ ਪਤਾ ਹੀ ਨਹੀਂ ਚਲੇਗਾ ਆਗੁਣ ਚੁਰਾ ਲੈਂਦਾ ਸੰਤਾਪ ਚੁਰਾ ਲੈਂਦਾ ਸੋਗ ਤੇ ਫਿਕਰ ਚੁਰਾ ਲੈਂਦਾ ਤੇ ਬਗਲ ਬਦਲੇ ਚ ਦੇ ਦਿੰਦਾ ਆਨੰਦ ਬੇਫਿਕਰੀ ਨਿਸ਼ਚਿੰਤਾ ਨਿਰਭੈ ਐਸਾ ਚੋਰ ਕਬੀਰ ਕੰਦਰ ਮੇਰੀ ਜਿਹੜੀ ਮੋਟੀ ਮਤਸੀਨਾ ਉ ਤੇ ਚੁਰਾ ਕੇ ਲੈ ਗਿਆ ਜਪਦਿਆਂ ਜਪਦਿਆਂ ਅਚਨ ਚੇਤ ਪਤਾ ਚੱਲਦਾ ਹੈ ਕਿ ਮੈਂ ਦਾਰਸ਼ਨਿਕ ਹੋ ਗਿਆ विचारक हो गया बारीकियों ਨੂੰ ਸਮਝਣ ਵਾਲਾ ਹੋ ਗਿਆ ਮੋਟੀ ਅਕਲ ਗਈ ਉਹ ਠੁੱਲੀ ਅਕਲ ਉਹ ਮੋਟੀ ਅਕਲ ਉਹ ਚਲੀ ਗਈ ਹੁਣ ਤੇ ਹਰ ਗੱਲ ਦੀ ਸਮਝ ਪੈਣ ਲੱਗ ਪਈ ਹੈ ਮੈਂ ਫਿਰ ਅਰਜ਼ ਕਰਾਂ ਪੁਰਾਣੇ ਜ਼ਮਾਨੇ ਵਿੱਚ ਟੀਕੇ ਨਹੀਂ ਸਨ ਇਤਨੇ ਕਥਾਕਾਰ ਨਹੀਂ ਸਨ ਵਿਆਖਿਆਕਾਰ ਨਹੀਂ ਸਨ ਇਤਨੇ ਗੁਣੀ ਗਿਆਨੀ ਨਹੀਂ ਸਨ ਲੇਕਿਨ ਬ੍ਰह्मज्ञानी ਬਹੁਤ ਜ਼ਿਆਦਾ ਸਨ ਭਗਤ ਬਹੁਤ ਜ਼ਿਆਦਾ ਸਨ ਸੰਤ ਬਹੁਤ ਜ਼ਿਆਦਾ ਸਨ ਸਾਡੇ ਵਿੱਚ ਤੇ ਹੁਣ ਜਿੰਨੀਆਂ ਕਿਤਾਬਾਂ ਨੇ ਜਿੰਨਾ ਲਿਖਿਆ ਜਾ ਚੁਕਿਆ ਹੈ ਜਿੰਨਾ ਬੋਲਿਆ ਜਾ ਚੁਕਿਆ ਹੈ ਤੇ ਜਿੰਨਾ ਬੋਲਿਆ ਜਾ ਰਿਹਾ ਹੈ ਇਹ ਤੇ ਉਸ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਹੈ ਤੇ ਬ੍ਰਹਮ ਗੈਨੇ ਕਿਉਂ ਨਹੀਂ ਦਰਸਲ ਉਦੋਂ ਲੋਕ ਜਪਦੇ ਸਨ ਤੇ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਸੀ ਗੱਲ ਸਮਝ ਪੈ ਜਾਂਦੀ ਸੀ ਹੁਣ ਲੋਕ ਜਪਦੇ ਨਹੀਂ ਗੱਲ ਜੜੀ ਇਤਨੀ ਤੇ ਸਾਇਬ ਕੰਜੀ ਜਪਣਾ ਨਹੀਂ ਤੇ ਸਭ ਕੁਝ ਫਜ਼ੂਲ ਹੈ ਜਪੋ ਤਾਂ ਇੱਕੋ ਨਾਮਾ ਅਵਰ ਨਿਰਾਫਲ ਕਾਮਾ ਬਾਕੀ ਤੇ ਸਾਰੇ ਫਜ਼ੂਲ ਨੇ ਜਪ ਇੱਕ ਨਾਮ ਜਪ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਹੈ ਜਖਦ ਜਪਦਿਆਂ ਜਪਦਿਆਂ ਗੱਲ ਦੀ ਸਮਝ ਪੈ ਜਾਂਦੀ ਹੈ ਜਪਦਿਆਂ ਜਪਦਿਆਂ ਮਤ ਸੂਖਸ਼ਮ ਹੋ ਜਾਂਦੀ ਹੈ ਮਤ ਬਾਰੀਕ ਹੋ ਜਾਂਦੀ ਹੈ ਤੇ ਕਬੀਰ ਕਹਿੰਦੇ ਨੇ ਮਤ ਜਦ ਬਾਰੀਕ ਹੁੰਦੀ ਹੈ ਤੇ ਉਹੀ ਉਸ ਮੋਕਸ਼ ਦਵਾਰ ਤੋਂ ਲੰਘਦੀ ਹੈ ਉਹੀ ਧਰਮ ਦਵਾਰ ਤੋਂ ਲੰਘਦੀ ਹੈ ਉਹੀ ਗੁਰੂ ਦਵਾਰੇ ਦੇ ਵਿੱਚ ਪ੍ਰਵੇਸ਼ ਕਰਕੇ ਗੁਰੂ ਨੂੰ ਮਿਲਦੀ ਹੈ ਬਾਕੀ ਨਹੀਂ ਮਿਲਦੀ موٹی اکل والا گردوارے آ کے بھی کھیما کرنی گرو نو نہیں ملے گا کوئی ملاقات نہیں اس گرو نا موٹی عقل والا مندر چلا بھی گیا ہے تو دا بھگوان نال کوئی سبند نہیں ہے موٹی عقل والا اگر کھیما کرنی خانہ کابچ چلا بھی گیا ہے نا تو خدا نو نہیں ملیا میں ہر سال دس بارہ دن دسمبر دقت دے کہ عدقیق عجیب و غریب جیاں گھٹنا گھٹ کٹ گئی ਦੋ ਤਿੰਨ ਦਿਨ ਕਿਦਰ ਇੱਕ ਸ਼ੇਖ ਆਂਦਾ ਰਿਹਾ ਤੇ ਉਹਨੂੰ ਉਰਦੂ ਬਹੁਤ ਅੱਛੀ ਆਉਂਦੀ ਸੀ ਕਿਦਰ ਕਿਰਾਚੀ ਦੇਛਰੇ ਆ ਸੀ ਪਾਕਿਸਤਾਨ ਦੇ ਤੇ ਉਰਦੂ ਚੰਗੀ ਬੋਲ ਲੈਂਦਾ ਸੀ ਥੋੜੀ ਜਿਹੀ ਮਿੱਤਰਤਾ ਹੋ ਗਈ ਤੇ ਮੈਨੂੰ ਕਹਿਣ ਲੱਗਾ ਜਿਹੜਾ ਸਾਡਾ ਖੁਦਾ ਹੈ ਨਾ ਇਹ ਬਹੁਤ ਵੱਡਾ ਹੈ ਬਾਕੀਆਂ ਨਾਲ ਤੇ ਮੈਨੂੰ ਹੁਣ ਪਤਾ ਸੀ ਮੈਂ ਕਿਹ ਮੁਲਕ ਵੀ ਇਹਨਾਂ ਦਾ ਹੈ ਤੇ ਕਰੋਦੀ ਵੀ ਬੜੇ ਹੁੰਦੇ ਨੇ جی ہوں میں آخا تھوڑا خدا چھوٹا ہے تین مین چھوٹا کر کے رکھ دینا آخر ہے ہوں نکل اتو نکل تو میں اپنے ڈھنگ نال فروزے نال گل کی تھی میں کہ خدا تیرا وڈا ہے کس ڈھنگ نال کس ثبوت کس آدھار تے کہہ رہے ہیں کی وڈیائی اس دی دیکھی ہے تو آخر لگا ساڑھے جتنے مسلم دیش نے نا زمین دے تھلے تیل ہے دولت دے دریا پہ چلتے ਸਾਡਾ ਖੁਦਾ ਐਸੀ ਉਸ ਦੀ ਪ੍ਰਸ਼ਤਿਸ ਕਰਦੇ ਆ ਤੇ ਇਹ ਖੁਦਾ ਸਾਡਾ ਬਹੁਤ ਵੱਡਾ ਹੈ ਬਾਕੀਆਂ ਦਾ ਛੋਟਾ ਸਾਡਾ ਖੁਦਾ ਬਹੁਤ ਵੱਡਾ ਹੈ ਤੇ ਆਪਣੀ ਤਰਫੋਂ ਤੋਂ ਹੁਣ ਇਹ ਆਖੇ ਵੀ ਸਾਡੇ ਖੁਦਾ ਨੂੰ ਮੰਨੋ ਜਿਹੜਾ ਬਹੁਤ ਵੱਡਾ ਹੈ ਤੇ ਮੈਂ ਆਖਾ ਮਿੱਤਰਾ ਮੈਂ ਤੇ ਪਿਛਲੇ ਦਿਨੀ ਟੀਵੀ ਤੇ ਵੀ ਦੇਖਿਆ ਹੈ ਕਿ ਕੁਝ ਸਾਇੰਸ ਦਾਣਾ ਨੇ ਕਹਿ ਦਿੱਤਾ ਹੈ ਜਿਹੜਾ ਤੇਲ ਹੈ ਤੁਹਾਡਾ ਖੂਇਤ ਦੇ ਚ ਨਿਕਲਦਾ ਪਿਆ ਇਹ 22 ਸਾਲ ਤੋਂ ਬਾਅਦ ਨਹੀਂ ਨਿਕਲੇਗਾ ਸਿਰਫ 22 ਸਾਲ ਨਿਕਲੇਗਾ ਜੋ ਗਿਆਨ ਕਾ ਨੇ ਕਹਿ ਦਿੱਤਾ ਹੈ ਜੋ ਸੈਸਦਾਨਾ ਨੇ ਕਹਿ ਦਿੱਤਾ ਤੇ ਹੁਣ ਤੇਲ ਨਿਕਲਦਾ ਪਿਆ ਤੇ ਖੁਦਾ ਵੱਡਾ ਹੈ ਤੇ ਜਦ 22 ਸਾਲ ਬਾਅਦ ਨਹੀਂ ਨਿਕਲੇਗਾ ਫਿਰ ਤੇ ਛੋਟਾ ਹੀ ਹੋ ਜਾਏਗਾ ਨਾ ਉਦੋਂ ਖੁਦਾ ਛੋਟਾ ਹੋ ਜਾਏਗਾ ਤੇ ਮੈਨੂੰ ਕਹਿ ਤੇਲ ਵੀ 10 12 15 ਸਾਲ ਤੋਂ ਨਿਕਲ ਰਿਹਾ ਪਹਿਲੇ ਨਹੀਂ ਨਿਕਲਦਾ ਸੀ ਤੁਸੀਂ ਬਦੋਂ ਸੀ ਤੇ ਦਰਦਰ ਇੱਥੇ ਠੋਕਰਾਂ ਖਾਂਦੇ ਸੀ ਉਦੋਂ ਖੁਦਾ ਛੋਟਾ ਸੀ ਤੇ ਮੈਨੂੰ ਕਹਿ ਲੱਗਾ ਤੁਸੀਂ ਕਾਫਰ ਦੀਆਂ ਗੱਲਾਂ ਕਰਦੇ ਹੋ ਕਾਫਰ ਬੋਲਦੇ ਤੇ ਮੈਂ ਕਹ ਮੈਨੂੰ ਪਹਿਲੇ ਹੀ ਪਤਾ ਸੀ ਤੂੰ ਇਹ ਕੁਝ ਕਹਿਣਾ ਤੇ ਮੈਂ ਕਹ ਹੂੰ ਆਪਣੇ ਖੁਦਾ ਦੀ ਵਡਿਆਈ ਉਸ ਨਜ਼ਰੀਏ ਨਾਲ ਵੇਖ ਅੱਜ ਤੋਂ 15 20 ਸਾਲ ਪਿੱਛੇ ਚਲਾ ਜਾ ਫਿਰ ਵੇਖ ਉਹਨੂੰ ਖੁਦਾ ਕੀ ਸੀ ਤੇ 22 ਸਾਲ ਬਾਅਦ ਇਹ ਖੁਦਾ ਕੀ ਹੋਵੇਗਾ ਇਸ ਢੰਗ ਨਾਲ ਇੱਕ ਹੋਣ ਦੀ ਗੱਲ ਛੱਡ ਹੁਣ ਤੇ ਠੀਕ ਮੰਨਦੇ ਹਾਂ ਤੇਲ ਦੇ ਦਰਿਆ ਚੱਲਦੇ ਤੇ ਜਿਹੜਾ ਕੁਝ ਦਿਨ ਪਹਿਲੇ ਛੋਟਾ ਸੀ ਤੇ ਜਿਹੜਾ ਕੁਝ ਦਿਨ ਬਾਅਦ ਛੋਟਾ ਹੋ ਜਾਵੇਗਾ ਉਹ ਅੱਜ ਵੀ ਵੱਡਾ ਨਹੀਂ خدا کوئی ویکتی تھوڑی ہے خدا کوئی تیرا میرا تھوڑی ہے اتھے آپن باپے نہیں کسی کو بھاون کو ہر راجہ کبیر کے کوئی دعویٰ نہیں کر سکتا میرا ہی پہ رب صرف میرا ہی میرا ہے کہ میں اپنے مکان تے دعویٰ کر سکتا میرا ہے میں اپنے دھن تے دعویٰ کر سکتا یہ چھوٹھا دعویٰ میں اپنے تن تے بھی کر سکتا میرا تن ہے میرے کپڑے نے میرے بچے نے حالانکہ نہیں پر میں ایسا کہہ سکتا لیکن میرے شبد دا جوڑ اسی رب نال نہیں جوڑ سکتے میرا ہی رب ہے یا میرا ہی گرو ہے نہیں کہہ سکتے یا میرا ہی گردوارا ہے اتنا بھی کہہ دو نا گزلاخی معاف گردوارے دی عظمت گھٹا دیتی گردوے دی مہمائی گھٹا دیتی گردوارے دا رس گھٹا دردوارے دی مہانتا گھٹا دیتی صرف میرا ہی گردوارا ہے اتنا کہہ دیتا ہے ਤੁਸੀਂ ਗੁਰੂ ਦੀ ਗੱਲ ਹੀ ਨਹੀਂ ਸਮਝੀ ਤੇ ਤੂੰ ਜੀ ਹੋਈ ਜਿਵੇਂ ਉਹ ਸ਼ੇਖ ਕਹ ਰਿਹਾ ਸੀ ਸਾਡਾ ਖੁਦਾ ਵੱਡਾ ਹੈ ਬਹੁਤ ਵੱਡਾ ਉਹ ਤੇ ਉਸ ਆਧਾਰ ਦੇ ਹੋਇਆ ਕਿਸੇ ਜ਼ਾਤ ਕਰਕੇ ਕਿਸੇ ਬਰਾਦਰੀ ਕਰਕੇ ਕਿਸੇ ਕੁੱਲ ਕਰਕੇ ਕਿਸੇ ਇਕੱਟ ਕਰਕੇ ਆਖੋ ਇਹ ਗੁਰਦੁਆਰਾ ਸਿਰਫ ਮੇਰਾ ਹੈ ਪੁਰਖਾ ਮੇਰੇ ਦੀ ਮੋਹਰ ਲਾਉਂਦੇ ਉਹ ਪਦਾਰਥ ਬਣ ਜਾਂਦਾ ਹੈ ਉਹ ਗੁਰੂ ਨਹੀਂ ਹੈ ਉਹ ਰੱਬ ਨਹੀਂ ਹੈ ਉਹਦੇ ਤੇ ਮੇਰੇ ਦੀ ਮੋਹਰ ਨਹੀਂ ਲਾਈ ਜਾਂਦੀ ਹੁਣ ਜੇ ਮੈਂ ਆਖਾਂ ਸੂਰਜ ਸਿਰਫ ਮੇਰਾ ਹੈ ਤੇ ਇਤਨਾ ਕਹਿਣਾ ਮੇਰਾ ਕਿਤਨਾ ਝੂਠਾ ਬਹੁਤ ਵੱਡਾ ਛੋਟਾ ਸਿਰਫ ਮੇਰਾ ਥੋੜੀ ਹੈ ਤੇ ਸਾਰੀ ਦੁਨੀਆ ਦਾ ਸਾਰੀ ਦੁਨੀਆ ਨੂੰ ਰੋਸ਼ਨੀ ਦੇ ਰਿਹਾ ਤੇ ਮੈਂ ਮੇਰੇ ਹੋਣ ਦਾ ਦਾਵਾ ਕਰਾਂ ਕਿਉਂਕਿ ਮੇਰੇ ਘਰ ਦੇ ਵਿੱਚ ਰੋਸ਼ਨੀ ਹੈ ਇਹਦੀ ਕਿਰਨ ਮੇਰੇ ਘਰ ਦੇ ਚ ਆਉਂਦੀ ਹੈ ਇਸ ਵਾਸਤੇ ਸੂਰਜ ਮੇਰਾ ਹੈ ਠੀਕ ਹੈ ਕਿਰਨ ਮੇਰੇ ਘਰ ਦੇ ਚ ਆ ਰਹੀ ਹੈ ਠੀਕ ਹੈ ਰੋਸ਼ਨੀ ਮੇਰੇ ਘਰ ਦੇ ਚ ਆ ਰਹੀ ਹੈ ਤੇ ਲੇਕਿਨ ਫਿਰ ਵੀ ਮੈਂ ਆਖਾਂ ਮੇਰਾ ਹੈ ਸੂਰਜ ਇਹ ਤੇ ਝੂਠ ਹੈ ਨਿਰਈ ਝੂਠ ਹੈ ਰੱਬ ਮੇਰਾ ਹੈ ਮੈਂ ਫਿਰ ਅਰਜ਼ ਕਰਾਂ ਜੋ ਸਿਰਫ ਮੇਰਾ ਹੈ ਉਹ ਰੱਬ ਨਹੀਂ ਹੈ ਜੋ ਰੱਬ ਹੈ ਉਹ ਸਿਰਫ ਮੇਰਾ ਨਹੀਂ ਇਹਨੂੰ ਆਲਮ ਇੰਜ ਕਹਿੰਦੇ ਨੇ ਜੋ ਸੱਚ ਹੈ ਉਹ ਸਿਰਫ ਮੇਰਾ ਨਹੀਂ ਹੈ ਔਰ ਜੋ ਸਿਰਫ ਮੇਰਾ ਹੈ ਉਹ ਸੱਚ ਵੀ ਨਹੀਂ ਹੈ ਉਹਦੀ ਤੇ ਸੀਮਾ ਬਣ ਗਈ ਉਹਦੇ ਕੁਝ ਵੀ ਨਹੀਂ ਜੋ ਗੁਰੂ ਹੈ ਉਹ ਸਿਰਫ ਮੇਰਾ ਨਹੀਂ ਹੈ ਔਰ ਜੋ ਸਿਰਫ ਮੇਰਾ ਹੀ ਹੈ ਬਾਕੀ ਕਿਸੇ ਦਾ ਨਹੀਂ ਉਹ ਗੁਰੂ ਨਹੀਂ ਹੈ ਐਨੀ ਮੈਂ ਅਰਜ਼ ਕਰਦੇ ਆ ਇਸ ਗੱਲ ਨੂੰ ਸਮਝੋ ਪਰ ਫਿਰ ਕਬੀਰ ਦੇ ਬੋਲ ਚੇਤੇ ਆਂਦੇ ਨੇ ਮਨ ਤੋਂ ਮੈ ਗੱਲ ਹੋਏ ਰਹਾ ਨਿਕ ਸਿਓ ਕਿਉਂ ਕਰ ਜਾਏ ਹੁਣ ਗੁਰੂ ਦੀ ਇਹ ਗੱਲ ਕੌਣ ਸਮਝੇ ਉਹ ਮੱਝ ਉਹ ਹਾਥੀ ਲੰਗੇ ਕਿਵੇਂ ਉਸ ਦਰਵਾਜ਼ੇ ਚ ਕਿਸ ਤਰ੍ਹਾਂ ਲੰਗੇ ਪੁਰਾਣੇ ਜ਼ਮਾਨੇ ਚ ਲੋਕੀ ਜਪ ਕਰਦੇ ਸਨ ਬੁੱਧੀ ਸੂਖਸ਼ਮ ਹੋ ਜਾਂਦੀ ਸੀ ਬ੍ਰਹਮ ਗਿਆਨੀ ਸੰਤ ਮਹਾਪੁਰਸ਼ ਬਥੇਰੇ ਤੇ ਹੁਣ ਕਥਾ ਕਹਾਣੀਆਂ ਤੇ ਬਹੁਤ ਨੇ ਬਹੁਤ ਕੁਝ سلسلہ ਹੈ ਬੜੀ ਗੱਲ ਹੈ ਜਪ ਨਹੀਂ ਹੈ ਤੇ ਜਪ ਨਾ ਹੋਵੇ ਤੇ ਗੁਰਨਾਮ ਨੂੰ ਕਹਿੰਦੇ ਨੇ ਸਭ ਕੁਝ ਨਿਸਫਲ ਜਪੋ ਤਾਂ ਇੱਕੋ ਨਾਮਾ ਅਵਰ ਨਿਰਾਫਲ ਕਾਮਾ ਨਿਸਫਲ ਸਭ ਨਿਸਫਲ ਅਗਰ ਜਪ ਨਹੀਂ ਹੈ ਜਪ ਕਰਦਿਆਂ ਹੀ ਮਤ ਬਾਰੀਕ ਹੋਵੇਗੀ ਕੀਰਤਨ ਇਸ ਵਾਸਤੇ ਸੁਣਨਾ ਹੈ ਜਪ ਕਰ ਸਕੀਏ ਕਥਾ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ ਵਿਆਖਿਆ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ ਜਪਣੇ ਕੀ ਤਾਕਲ ਮੋਤੀ ਤੇ ਮੋਤੀ ਅਕਲ ਉਸ ਦਰਵਾਜ਼ੇ ਚੋਂ ਨਹੀਂ ਲੰਘ ਸਕੇਗੀ ਤੋ ਇੱਕ ਕੁੰਡਲ ਨਹੀਂ ਦੇ ਸੰਬੰਧ ਵਿੱਚ ਜੋ ਬਾਰੀਕ ਗੱਲ ਗੁਰਬਾਣੀ ਨੇ ਕਹੀ ਹੈ ਉਹ ਵੀ ਮੈਂ ਸਮਝਾਂਗਾ ਕਿ ਜਿਹੜੇ ਮੋٹے ਯੋਗੀ ਨੇ ਉਹਨਾਂ ਦੀ ਸਮਝ ਚ ਨਹੀਂ ਆਏਗੀ ਜੋ ਸਰੀਰ ਦੀ ਸਿਰਫ ਐਕਸਰਸਾਈਜ਼ ਨੂੰ ਵਰਜਿਸ਼ ਨੂੰ ਹੀ ਧਰਮ ਸਮਝੀ ਬੈਠੇ ਨੇ ਰੱਬ ਦੀ ਪ੍ਰਾਪਤੀ ਸਮਝੀ ਬੈਠੇ ਪਰਮਾਤਮਾ ਦੀ ਪ੍ਰਾਪਤੀ ਸਮਝੀ ਬੈਠਣ ਉੱਠੋ ਬੈਠੋ ਐਂਜ ਹੱਥ ਕਰੋ ਐਂਜ ਪੈਰ ਕਰੋ ਐਂਜ ਸਵਾਸ ਲਓ ਪੁਰਖ ਇਹ ਤੇ ਸਰੀਰ ਦੀ ਸਾਧਨਾ ਹੈ ਤੇ ਇਸ ਤਰ੍ਹਾਂ ਦੀ ਸਾਧਨਾ ਦੇ ਨਾਲ ਜੇ ਰੱਬ ਮਿਲਦਾ ਹੈ ਤੇ ਬੜੀ ਸੌਖੀ ਗੱਲ ਹੈ कुंडलिनी सुरजी सत्संगत परमानंद गुरु मुख मचा एक मिनट में थोड़ा हो लवा खट नेम कर कोठड़ी बांधी शरीर दे च 6 चक्कर मनेगन खट कहन 6 नो नाभि तो ਥੱਲੇ ਇੱਕ ਚੱਕਰ ਹੈ ਜਿਹਨੂੰ ਮੂਲਾਧਾਰ ਕਹਿੰਦੇ ਤੇ ਉਸ ਮੂਲਾਧਾਰ ਦੇ ਚੱਕਰ ਥੱਲੇ ਇਹ ਕੁੰਡਲਨੀ ਕੁੰਡਲਮਾਰ ਕੇ ਇੱਕ ਸ਼ਕਤੀ ਸੁੱਤੀ ਪਈ ਹੈ ਇੰਜ ਜਿਵੇਂ ਕੋਈ ਸਪਨੇ ਖੁੜ ਦੇ ਚ ਇੰਜ ਬੈਠੀ ਹੁੰਦੀ ਕੁੰਡਲ ਮਾਰ ਕੇ ਇਸ ਤਰ੍ਹਾਂ ਮੂਲਾਧਾਰ ਚੱਕਰ ਦੇ ਉੱਪਰ ਇੱਕ ਦੂਸਰਾ ਚੱਕਰ ਹੈ ਸਵਦੇਸ਼ਟਾਨ ਇਸ ਤੀਸਰਾ ਚੱਕਰ ਹੈ ਮਣੀਪੁਰ ਇੱਕ ਚੌਥਾ ਚੱਕਰ ਹੈ ਅਨਾਹਤ ਇੱਕ ਪੰਜਵਾਂ ਚੱਕਰ ਹੈ ਉਸ ਨੂੰ ਕੰਠ ਦੇ ਚ ਮੰਨਦੇ ਨੇ ਵਿਸ਼ੁੱद्धि ਇੱਕ ਛੇਵਾਂ ਚੱਕਰ ਹੈ ਤੇ ਮਸਤਕ ਦੇ ਚ ਉਹਨੂੰ ਆਗਿਆ ਚੱਕਰ ਮੰਨਦੇ ਨੇ ਉਸ ਚੱਕਰ ਨੂੰ ਵਿੰਕੇ ਜਿਵੇਂ ਕੁੰਡਲਨੀ ਅੱਗੇ ਜਾਂਦੀ ਹੈ ਤਾਂ ਕਨਨ ਦਸਮ ਦਵਾਰ ਖੁੱਲ ਗਏ ਇਹਦੇ ਕਪਾਟ ਖੁੱਲ ਗਏ ਉੱਥੇ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਫੁੱਲ ਖਿੜਿਆ ਹੋਇਆ ਹੈ ਔਰ ਉੱਥੇ ਕੁੰਡਲਨੀ ਇੰਜ ਮਸਤ ਹੋ ਕੇ ਬੈਠ ਜਾਂਦੀ ਜਿਵੇਂ ਭੌਰਾ ਕਮਲ ਵਿੱਚ ਲਪੇ-ਮਾਨ ਹੋ ਜਾਂਦਾ ਇਹਨਾਂ ਛੇ ਚੱਕਰਾਂ ਨੂੰ ਵਿੰਕੇ ਕਿਵੇਂ ਕੁੰਡਲਨੀ ਲੰਘਦੀ ਹੈ ਗੁਰਮੁਖ ਬਣਿਆ ਸਤ ਸੰਗ ਕੀਤਾ ਤੇ ਗੁਰੂ ਦੀ ਸੰਗਤ ਦਾ ਇਹ ਪ੍ਰਤਾਪ ਪੱਟ ਕਹਿੰਦੇ ਨੇ ਸਾਡੀ ਕੁੰਡਲਨੀ ਜਾਗ ਪਈ ਤੇ ਜੇ ਹੁਣ ਪੱਟ ਕਹਿੰਦੇ ਨੇ ਕੁੰਡਲਨੀ ਜਾਗ ਪਈ ਤੇ ਯੋਗੀਆਂ ਵਾਲੀ ਗੱਲ ਹੋ ਗਈ ਨਹੀਂ ਇਹ ਯੋਗੀਆਂ ਵਾਲੀ ਗੱਲ ਨਹੀਂ ਹੈ